ਬਟਾਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੈ ਕਤਲ ਕੇਸਾਂ ਵਿੱਚ ਪਗੋੜੇ ਸ਼ੂਟਰਾਂ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈ। ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਨੇ ਦੱਸਿਆ ਕਿ ਟੈਕਨੀਕਲ ਅਤੇ ਖੁਫੀ ਸਰੋਤਾਂ ਰਾਹੀਂ ਫਰੋਤੀ ਅਤੇ ਕਤਲ ਦੀਆਂ ਵਾਰਦਾਤਾਂ ਵਿੱਚ ਲੜਿੰਦੇ ਦੋਸ਼ੀ ਸਹਿਮ ਪੁੱਤਰ ਸੂਨੂ ਮਸੀਬਾਸੀ ਤੇਲੀਆਂ ਵਾਲਾ ਅਤੇ ਨਵਜੋਤ ਸਿੰਘ ਉਰਫ ਮਨੀ ਪੁੱਤਰ ਸਤਪਾਲ ਵਾਸੀ ਤੇਲੀਆਂ ਵਾਲ ਨੂੰ ਦਿੱਲੀ ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੇ ਸ਼ਾਰਟ ਫੋਕਸ ਸਟੇਜ ਤੇ ਆਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਜਿਹੜਾ ਸਾਡਾ ਮੀਟਿੰਗ ਹੋਵੇਗਾ ਤੁਹਾਨੂੰ ਇਸ ਇਸ ਬਾਰੇ ਰਾਹ ਕਰਾਉਣਾ ਹੈਗਾ ਕਿ ਪਰਸ਼ਾਵਾਂ ਜੇਕਰ ਤੁਹਾਨੂੰ ਪਿੱਛੇ ਜਿਹਾ ਚਾਤ ਮਾਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਅ ਇੱਕ ਦਲਵੰਤ ਸਿੰਘ ਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਸ਼ੂਟਰਾਂ ਨੇ ਉਹਨਾਂ ਦੇ ਘਰੇ ਜਾ ਕੇ ਸਿੱਦੇ ਜਿੱਦ ਤੜਕਸਾਰ ਉਹਨਾਂ ਤੇ ਗੋਲੀਆਂ ਚਲਾਈਆਂ ਸੀ ਇਹਦੀ ਪਿਸ਼ਟ ਭੂਮੀ ਇਹ ਹੈਗੀ ਆ ਕਿ ਜਿਹੜੀ ਸੋ ਕਾਲਡ ਇਥੇ ਜੋੜੀ ਫਰਮਾਸ਼ਾਂ ਦੀ ਆਪਸ ਵਿੱਚ ਵਰਚਸਸ ਦੀ ਲੜਾਈ ਹੈਗੀ ਹੈ ਇੱਕ ਪਾਸੇ ਅ ਅੰਦਰ ਦਾਲਾਉਂ ਤੇ ਜਗਤਪੂਰਣਪੁਰੀਆ ਤੇ ਦੂਜੇ ਪਾਸੇ ਟੋਪੀ ਪਾਈ ਥੋੜੀ ਕੋਚਰ ਜਿਹੜੇ ਥਾੜੇ ਦਾ ਕੋਈ ਪਹਿਲਾ ਕੁਐਸਚਨ ਪੁੱਛਣਾ ਦਾ ਆਪਾਂ ਇਨਫੋਰਮਲ ਜਆ ਤੱਕ ਗੱਲ ਕਰ ਲਈ ਜਿਹੜੇ ਉਹ ਸ਼ੂਟਰ ਸੀਗੇ ਕੋਈ ਇਨਫੋਰਮਲ ਗੱਲ ਕਰਨੀ ਪਲਵੰਤ ਸਿੰਘ ਨੇ ਆਪਣੇ ਘਰ ਦੇ ਪੈਸੇ ਨਾ ਦਿੱਤੀ ਹਾਂਜੀ ਹਾਂਜੀ ਤੇ ਇਹ ਇੱਕ ਵਜਾ ਰੰਜਸ ਸਿੰਘ ਜਿਸ ਕਰਕੇ ਸਤੰਬਰ ਮਹੀਨੇ ਦੀ ਗੱਲ ਹੈ ਇਹ ਪਲਵੰਤ ਸਿੰਘ ਹੋਈ ਹੈ ਜਿਸ ਦਾ ਬੇਟਾ ਰਾਜਾ ਬੁੱਟਰ 2023 ਦੇ ਵਿੱਚ ਟਮਾਟਰ ਕੇਸ ਦੇ ਵਿੱਚ ਆਪਣਾ ਅੰਡਰ ਜੇਲ ਦੇ ਵਿੱਚ ਹੈਗਾ ਤੇ ਉਹ ਉਹ ਵੀ ਡੋਨੀ ਬਲ ਦੇ ਨਾਲ ਆਪਣੀ ਨੇੜਤਾ ਰੱਖਦਾ ਹੈਗਾ ਬੇਸਿਕਲੀ ਇਹ ਇੱਕ ਇੰਟਰ ਗੈਂਗ ਦਾ ਜਿਹੜਾ ਜਿਹੜਾ ਚੱਲਦਾ ਪਿਆ ਇਹਨਾਂ ਦਾ ਉਹਦੇ ਦੀ ਇੱਕ ਕੜੀ ਸੀਗੀ ਤੇ ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਫੜੇ ਆ ਇਹਦੇ ਵਿੱਚ ਇੱਕ ਸैम ਹੈ ਤੇ ਇੱਕ ਨਵਜੋਤ ਜਿਹੜਾ ਨਾਮ ਦਾ ਇੱਕ ਜਿਹੜਾ ਦੋਸ਼ੀ ਹੈ ਉਹ ਦਿੱਲੀ ਦੇ ਤੁਗਲਾਗਾ ਬਾਦ ਏਰੀਆ ਤੋਂ ਪੀਐਸ ਗੋਵਿੰਦਪੁਰੀ ਸਾਊਥ ਦਿੱਲੀ ਈਸਟ ਉਹਦੇ ਸਾਊਥ ਈਸਟ ਦਿੱਲੀ ਦੇ ਵਿੱਚੋਂ ਜਿਹੜਾ ਹੈਗਾ ਉਹਦੇ ਵਿੱਚੋਂ ਇਹ ਫੜਿਆ ਗਿਆ ਹੈਗਾ ਇੱਥੇ ਮੈਂ ਸਲਾਗਾ ਕਰਨਾ ਚਾਹਾਂਗਾ ਐਸਐਸਪੀ ਸਾਹਿਬ ਸ਼੍ਰੀ ਮਹਤਾਬ ਸਿੰਘ ਜੀ ਜਿਨ੍ਹਾਂ ਨੇ ਆਪਣੇ ਜਿਹੜੇ ਨਿਗਰਾਨੀ ਪਰਸਨਲ ਸੁਪਰਵਾਈਜ਼ਨ ਦਾ ਮਤਲਬ ਇੱਥੇ ਪਰਸਨਲ ਸੁਪਰਵਾਈਜ਼ਨ ਹੈ ਉਹਨਾਂ ਨੇ ਐਸਪੀ ਡੀ ਸਾਹਿਬ ਸੰਦੀਪ ਵਡੇਰਾ ਇੰਸਪੈਕਟਰ ਸੁਖਰਾਜ ਡੀਐਸਪੀ ਰਿਸ਼ਕ ਕੱਕੜ ਆਪਣੇ ਇੰਸਪੈਕਟਰ ਸਾਹਿਬ ਆਪਣੇ ਵਿਕਰਮ ਸਿੰਘ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਮਿਹਨਤ ਤੇ ਮੁਸ਼ਕਲ ਕਰਕੇ ਤੇ ਟੈਕਨੀਕਲ ਤੇ ਹਿਊਮਨ ਇੰਟ ਦੀਆਂ ਕੜੀਆਂ ਨਾਲ ਕੜੀਆਂ ਜੋੜਦੇ ਹੋਏ ਇਹਨਾਂ ਦੋਸ਼ੀਆਂ ਨੂੰ ਬਾਜ਼ਾਪਤਾ ਤੇ ਆਪਣਾ ਲੀਗਲੀ ਤੌਰ ਤੇ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈਗਾ ਤੇ ਅੱਜ ਪੇਸ਼ ਕਰਤਾ ਤੁਹਾਨੂੰ ਜੀ ਮਿਲਿਆ ਰਿਮਾਂਡ ਕਿਨੇ ਦਿਨ ਦਾ ਮਿਲਿਆ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ ਇਹਦੇ ਮਾਮਲੇ ਕਰ ਜਾਏਗਾ ਹਾਂਜੀ ਇਹਦੇ ਵਿੱਚ ਬਿਲਕੁਲ ਠੀਕ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਦੋਨੋਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਨਵਜੋਤ ਇੱਕ ਐਨਡੀਪੀਐਸ ਦੇ ਪਰਚੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿਤੇ ਤੇ ਐਨਡੀਪੀਐਸ ਦਾ ਇੱਕ ਪਰਚਾ ਆਇਆਗਾ ਜਿਹੜਾ ਸैम ਹੈਗਾ ਜੇ ਤੁਹਾਨੂੰ ਯਾਦ ਹੋਵੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਇੱਥੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਕਾਕਾ ਬੁੱਲੇਵਾਲ ਮਾਰਿਆ ਗਿਆ ਸੀਗਾ ਉਹ ਵੀ ਡੋਨੀ ਬਲ ਦਾ ਨਾਲ ਗੈਂਗ ਦੇ ਨਾਲ ਸੰਬੰਧਿਤ ਰੱਖਦਾ ਸੀ ਉਹਦੇ ਨਾਲ ਇੱਕ ਅਨਫੋਰਚੂਨੇਟਲੀ ਅ ਸ਼੍ਰੀ ਕਰਨ ਮਹਾਜਨ ਹੋਰਾਂ ਦੀ ਵੀ ਡੈਥ ਹੋ ਗਈ ਸੀ ਉਸ ਫਾਇਰਿੰਗ ਦੇ ਵਿੱਚ ਤੇ ਸैम ਉਹਦੇ ਵਿੱਚ ਵੀ ਅਕਿਊਜ਼ਡ ਹੈਗਾ ਜਿਹੜਾ ਮਤਲਬ ਥਾਣਾ ਜਿਹੜਾ ਇਹਦਾ ਪਰਚਾ ਹੈਗਾ ਇਹ ਸਿਟੀ ਬਟਾਲੇ ਦਾ ਜਿਹੜਾ ਕੁਲਵੰਤ ਸਿੰਘ ਦਾ ਹੈਗਾ ਉਹ ਸਦਰ ਬਟਾਲੇ ਦਾ ਪਰਚਾ ਦਰਜ ਹੈਗਾ ਸਪਟੰਬਰ ਦਾ ਤੇ ਇਹ ਜਿਹੜਾ ਡਬਲ ਮर्डर ਵਾਲਾ ਹੈ ਉਹ 10 ਮਤਲਬ 10ਵੇਂ ਮਹੀਨੇ ਦਾ ਅਕਤੂਬਰ ਦਾ ਮਹੀਨਾ ਦਾ ਹੈਗਾ ਇਹ ਉਹ ਮਾਮਲੇ ਦੇ ਵਿੱਚ ਵੀ ਇਹ ਇਹ ਸੈਮ ਇਜ਼ ਅਕਿਊਜ਼ਡ ਸੈਮ ਦੇ ਸੈਮ ਦੇ ਦੇ ਮਤਲਬ ਆਮ ਲਾ ਕੇ ਦੋ ਪਰਚੇ ਮਲਾ ਕੇ ਤਿੰਨ ਪਰਚੇ ਮਤਲਬ ਪੰਜ ਇਹਦੇ ਤੇ ਪਰਚੇ ਦਰਜ ਨੇ ਇਹ ਇਸ ਟਾਈਮ ਤੇ ਇਸ ਟਾਈਮ ਤੇ ਇਹ ਅਮਰਤ ਦਾਲਮ ਤੇ ਜੱਗੂ ਭਵਨਹੂਰੀ ਇਹਦਾ ਮੇਨ ਸ਼ੂਟਰ ਸੀਗਾ 20 ਸਾਲ ਦਾ ਹੈਗਾ ਮਤਲਬ ਟ੍ਰਿਗਰ ਹੈਪੀ ਹੈਗਾ ਡੈਸਪਰੇਟ ਹੈਗਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ ਬਟਾਲਾ ਪੁਲਿਸ ਦੀ ਇਹਨਾਂ ਦੀ ਜਿਹੜੀ ਸਾਰੀ ਟੀਮ ਜਿਸ ਨੇ ਅਣਥੱਕ ਮਿਹਨਤ ਕਰਕੇ ਇਸ ਨੂੰ ਦਿੱਲੀ ਤੋਂ ਜਾ ਕੇ ਇਹਨਾਂ ਨੂੰ ਦਿਵੋਚਿਆ ਹੈਗਾ ਬਹੁਤ ਹੀ ਇਹਦੇ ਵਿੱਚ ਮਿਹਨਤ ਤੇ ਮੁਸ਼ਕਲ ਤੇ ਮਤਲਬ ਮਿਨਿਊਟਲੀ ਹਰ ਪਹਿਲੂ ਤੇ ਕੰਮ ਕੀਤਾ ਗਿਆ ਹਿਊਮਨ ਇੰਟੈਲੀ ਕੀਤੀ ਗਈ ਸਾਰੇ ਪਾਸੇ ਨਿਗ੍ਹਾ ਰੱਖੀ ਗਈ ਤੇ ਦਿੱਲੀ ਤੋਂ ਜਾ ਕੇ ਇਹਨਾਂ ਦੀ ਅਖੀਰ ਚ ਗ੍ਰਿਫਤਾਰੀ ਹੁੰਦੀ ਹੈ ਗੋਵਿੰਦਪੁਰਿਆ ਜਿਵੇਂ ਤੁਹਾਨੂੰ ਦੱਸਿਆ ਪੀਐਸ ਗੋਵਿੰਦਪੁਰੀ ਤੋਂ ਤੁਗਲਗਾਬਾਦ ਏਰੀਆ ਦੇ ਵਿੱਚੋਂ ਉਹਨਾਂ ਨੂੰ ਇੱਥੇ ਲਿਆ ਕੇ ਫਿਰ ਤੁਹਾਨੂੰ ਦੱਸਿਆ ਕਿ ਪੰਜ ਦਿਨ ਦਾ ਰਮਾਨਾ ਦੋਨੋਂ ਦਿਨ ਦਿੱਲੀ ਤੋਂ ਦੋਨੋਂ ਦਿੱਲੀ ਤੋਂ ਗ੍ਰਿਫਤਾਰ ਹੁਣ ਜਦੋਂ ਅਸੀਂ ਹਲੇ ਲੈ ਕੇ ਆਏ ਹਲੇ ਮੌਕੇ ਤੋਂ ਤਾਂ ਨਹੀਂ ਪਰ ਉਹਨਾਂ ਤੋਂ ਹੁਣ ਪੁੱਛ ਕੇ ਜਿਹੜਾ ਵੀ ਇਹਦੇ ਵਿੱਚ ਜੋ ਵੀ ਪੁੱਛ ਕੇ ਇਸ ਵਿੱਚ ਆਏਗਾ ਹਥਿਆਰ ਜਿਹੜਾ ਇਹਨਾਂ ਨੇ ਵੈਪਨ ਆਫ ਅ ਫੈਂਸ ਹੈਗਾ ਉਹ ਜੋ ਵੀ ਰਿਕਵਰੀਜ਼ ਹੋਣਗੀਆਂ ਹੋਰ ਇਹਨਾਂ ਦੇ ਪਰ ਇੱਕ ਕੱਲ ਜਿਹੜੀ ਹੈਗੀ ਅਪਰੀਲਿਮਰੀ ਇਨਵੈਸਟੀਗੇਸ਼ਨ ਜਿੰਨੀ ਇੱਕ ਜਿਵੇਂ ਆਪਾਂ ਕਹਿੰਦੇ ਨੇ ਆ ਵੀ ਲੈ ਕੇ ਆਉਂਦਾ ਕੱਲ ਨੂੰ ਦਿੱਲੀ ਦਾ ਸਫਰ ਸੀਗਾ ਰੀਲਿਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈਗਾ ਕਿ ਅ ਅਗਲੀਆਂ ਜਿਹੜੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੇ ਜੜੀਆਂ ਇਹ ਪਲਾਨ ਕਰ ਰਹੇ ਸੀ ਉਹਨਾਂ ਨੂੰ ਅਸੀਂ ਵਿਫਲ ਕਰਨ ਦੇ ਵਿੱਚ ਸਫਲ ਹੋਏ ਹਾਂ ਸੋ ਉਹ ਇੱਕ ਬਹੁਤ ਇੱਕ ਉਹ ਵੀ ਇੱਕ ਬਹੁਤ ਵੱਡੀ ਪ੍ਰੀਵੈਂਸ਼ਨ ਆਫ ਅ ਕਰਾਈਮ ਇਜ਼ ਆਲਸੋ ਅ ਬਿਗ ਅਚੀਵਮੈਂਟ ਸੋ ਫॉर दैट ਬਟਾਲਾ ਪੁਲਿਸ ਇਸ ਪ੍ਰੇਸ ਇਸ ਫੁੱਲ ਮੈਂ ਪ੍ਰੇਜ਼ ਕਰਦਾ ਮੈਂ ਉਹ ਤਾਂ ਜੇ ਜੇਲ੍ਹ ਚੋਂ ਬੈਠ ਕੇ ਜਿਹੜੇ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਸ਼ੂਟਰ ਸਨ ਉਹਨਾਂ ਨੂੰ ਜੇਲ੍ਹ ਚੋਂ ਬੈਠ ਕੇ ਪਲਾਨ ਰੋਡ ਆਪਣੇ ਘਰ ਬਿਠਾਇਆ ਦੇਖੋ ਇਹ ਤਾਂ ਹਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਹਲੇ ਤਾਂ ਆਪਾਂ ਨੂੰ ਇਹ ਆਇਆ ਹੈਗਾ ਸਾਰਾ ਰੋਲ ਇਹਨਾਂ ਦਾ ਪਤਾ ਲੱਗੂਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਪਰ ਇਹਨਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦਾ ਫੋਰਨ ਹੈਂਡਲਰ ਮੈਂ ਦੱਸ ਹੀ ਦਿੱਤਾ ਅਮਰਦ ਆਲਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਇਸ ਇਲਾਕੇ ਦਾ ਹੀ ਹੈਗਾ ਤੇ ਪਲੱਸ ਜੱਗੂ ਭਗਵਾਨਪੁਰੀਆ ਕਿਸ ਤਰ੍ਹਾਂ ਕਿਵੇਂ ਕੀ ਮੋਡ ਆਫ ਇਹਨਾਂ ਦੀ ਕਮਿਟੀ